ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-100। ਆਓ ਸੁਣਦੇ ਹਾਂ। ਸਾਥ ਨਾ ਚਾਲੈ ਬਿਨ ਭਜਨ, ਬਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਨਾ, ਨਾਨਕ ਇਹ ਧਨ ਸਾਰ। ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਸੁਚੱਜੀ ਤੇ ਸੁੱਖਾਂ ਭਰੀ ਜ਼ਿੰਦਗੀ ਜਿਊਣ ਦਾ ਰਾਜ਼ ਸਾਨੂੰ ਮਨੁੱਖਾਂ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਇਸ ਸ਼ਲੋਕ ਰਾਹੀਂ ਦੱਸ ਰਹੇ ਹਨ, ਜਿਸ ਉੱਤੇ ਅਮਲ ਕਰਕੇ ਜ਼ਿੰਦਗੀ ਨੂੰ ਹਰ ਪੱਖ ਤੋਂ ਪਵਿੱਤਰ, ਖੁਸ਼ਹਾਲ ਤੇ ਆਨੰਦਮਈ ਬਣਾ ਸਕਦੇ ਹਾਂ। ਏਡੇ ਮਹਾਨ ਉਪਦੇਸ਼ ਦਾ ਸਾਨੂੰ ਪੂਰਾ ਲਾਹਾ ਲੈਣਾ ਚਾਹੀਦਾ ਹੈ। ਆਓ ਵਿਸਥਾਰ ਨਾਲ ਵਿਚਾਰ ਕਰਦੇ ਹਾਂ। ਗੁਰੂ ਜੀ ਕਹਿੰਦੇ ਹਨ, ਹੇ ਮਨੁੱਖ, ਬਿਨਾਂ ਈਸ਼ਵਰ ਦੀ ਬੰਦਗੀ ਦੇ, ਸਿਮਰਨ ਦੇ, ਭਗਤੀ ਦੇ ਸਾਡੇ ਜੀਵਨ ਵਿੱਚ ਹੋਰ ਕੁਝ ਵੀ ਸਥਿਰ ਰਹਿਣ ਵਾਲਾ ਨਹੀਂ ਹੈ। ਸਭ ਬਿਲਸਣਹਾਰ ਹੈ। ਸਭ ਵਕਤੀ ਤੌਰ ਤੇ ਘਟਦਾ ਵਧਦਾ ਰਹਿੰਦਾ ਹੈ। ਬਾਕੀ ਚੀਜ਼ਾਂ ਸੁੱਖ ਵੀ ਦਿੰਦੀਆਂ ਹਨ ਤੇ ਦੁੱਖ ਵੀ ਦਿੰਦੀਆਂ ਹਨ। ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਵੀ ਦਿੰਦੀਆਂ ਹਨ। ਗੁਰੂ ਜੀ ਕਹਿੰਦੇ ਹਨ, ਛਾਰ ਭਾਵ ਸੁਆਹ। ਇਹ ਸਾਰੀਆਂ ਚੀਜ਼ਾਂ ਸੁਆਹ ਦੀ ਤਰ੍ਹਾਂ ਹਨ, ਮਤਲਬ ਇਹਨਾਂ ਦਾ ਕੋਈ ਮੁੱਲ ਨਹੀਂ, ਕੀਮਤ ਨਹੀਂ, ਸਭ ਵਿਅਰਥ ਹਨ। ਇਕੱਲਾ ਈਸ਼ਵਰ ਦਾ ਨਾਂ ਹੀ, ਈਸ਼ਵਰ ਦੀ ਭਗਤੀ ਹੀ ਸਥਿਰ ਰਹਿਣ ਵਾਲੀ ਹੈ, ਜੋ ਸਾਨੂੰ ਹਰ ਪਲ, ਹਰ ਸਮੇਂ, ਹਰ ਤਰ੍ਹਾਂ ਦੇ ਸੁੱਖ, ਸਰੀਰਕ ਅਤੇ ਮਾਨਸਿਕ, ਦੇਣ ਵਾਲੀ ਹੈ। ਕਿਉਂਕਿ ਈਸ਼ਵਰ ਪਵਿੱਤਰ ਹੈ, ਸੱਚ ਹੈ। ਪਵਿੱਤਰਤਾ ਤੇ ਸੱਚਾਈ ਹਮੇਸ਼ਾ ਹੀ ਸੁੱਖ ਦਿੰਦੇ ਹਨ, ਮਨ ਨੂੰ ਸ਼ਾਂਤੀ ਦਿੰਦੇ ਹਨ। ਆਸਾ ਦੀ ਵਾਰ ਵਿੱਚ ਗੁਰੂ ਜੀ ਕਹਿੰਦੇ ਹਨ, ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ। ਭਾਵ ਸੱਚ ਹੀ ਸਾਰੀਆਂ ਸਮੱਸਿਆਵਾਂ ਦਾ ਹੱਲ ਜਾਂ ਇਲਾਜ ਹੈ। ਜਿਵੇਂ-ਜਿਵੇਂ ਸੱਚ ਨੂੰ ਮਨੁੱਖ ਅਪਣਾਉਂਦਾ ਹੈ, ਆਪਣੇ ਜੀਵਨ ਵਿੱਚ ਲਾਗੂ ਕਰਦਾ ਹੈ, ਤਿਵੇਂ-ਤਿਵੇਂ ਉਸ ਦੇ ਪਾਪ ਪਲਾਇਨ ਭਾਵ ਦੂਰ ਹੁੰਦੇ ਰਹਿੰਦੇ ਹਨ।
ਗੁਰੂ ਜੀ ਅਗਲੀ ਤੁਕ ਵਿੱਚ ਕਹਿੰਦੇ ਹਨ, ਹਰ ਹਰ ਨਾਮ ਕਮਾਵਨਾ, ਨਾਨਕ ਇਹ ਧਨ ਸਾਰ। ਭਾਵ ਈਸ਼ਵਰ ਦਾ ਨਾਮ ਜਪਣਾ, ਅਰਾਧਨਾ ਤੇ ਉਸ ਦੇ ਗੁਣਾਂ ਦੀ ਵਿਚਾਰ ਕਰਨਾ ਤੇ ਅਪਣਾਉਣਾ, ਇਹ ਸਰਬ ਉੱਤਮ ਕਰਮ ਹੈ। ਸੁਖਮਨੀ ਸਾਹਿਬ ਵਿੱਚ ਗੁਰੂ ਜੀ ਕਹਿੰਦੇ ਹਨ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਭਾਵ ਸਭ ਤੋਂ ਉੱਤਮ, ਅਤੀ ਉੱਤਮ ਧਰਮ ਜਾਂ ਫਰਜ਼ ਤੇ ਜ਼ਿੰਮੇਵਾਰੀ ਈਸ਼ਵਰ ਦੇ ਨਾਮ ਨੂੰ ਜਪਣ ਦੀ ਬਣਦੀ ਹੈ। ਈਸ਼ਵਰ ਦਾ ਨਾਮ ਹੀ ਸਰਬ ਸ੍ਰੇਸ਼ਟ ਹੈ, ਸਭ ਤੋਂ ਉੱਤਮ ਹੈ। ਇਹ ਸਭ ਤੋਂ ਵੱਡਾ ਨਿਰਮਲ ਕਰਮ ਹੈ। ਇਹਨਾਂ ਤੁਕਾਂ ਦੁਆਰਾ ਗੁਰੂ ਜੀ ਨੇ ਸਾਨੂੰ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਕਿ ਨਾਮ ਸਿਮਰਨ, ਭਗਤੀ, ਸੱਚੇ ਕਰਮ ਕਰਨੇ, ਈਸ਼ਵਰ ਦੇ ਨਾਮ ਨਾਲ ਜੁੜਨਾ ਸਭ ਉੱਤਮ ਕਰਮ ਹਨ, ਜੋ ਮਨ ਨੂੰ ਸ਼ਾਂਤੀ ਦੇਣ ਵਾਲੇ ਹਨ, ਜ਼ਿੰਦਗੀ ਨੂੰ ਖੇੜਾ ਦੇਣ ਵਾਲੇ ਹਨ। ਤਾਂ ਫਿਰ ਅਸੀਂ ਕਿਉਂ ਨਹੀਂ ਅਮਲ ਕਰਦੇ? ਗੁਰੂ ਜੀ ਦੀ ਗੱਲ ਕਿਉਂ ਨਹੀਂ ਮੰਨਦੇ? ਮੰਨ ਲਈਏ ਤੇ ਸੁੱਖਾਂ ਨਾਲ ਜੀਵਨ ਬਤੀਤ ਕਰੀਏ। ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ, ਗਨਕਾ ਹੂ ਗਤ ਪਾਈ। ਇਹ ਤੁਕਾਂ ਵੀ ਅਸੀਂ ਬਹੁਤ ਵਾਰ ਕਥਾਕਾਰਾਂ ਪਾਸੋਂ ਸੁਣਦੇ ਹਾਂ ਕਿ ਈਸ਼ਵਰ ਦਾ ਨਾਮ ਸਿਮਰਨ ਕਰਨਾ, ਬੰਦਗੀ ਕਰਨਾ, ਗੁਰਮੰਤਰ ਦੁਆਰਾ ਜਾਂ ਮੂਲ ਮੰਤਰ ਦੁਆਰਾ ਜਾਂ ਬਾਣੀ ਨੂੰ ਚਿੱਤ ਲਾ ਕੇ ਸਹਿਜੇ ਹੀ ਪੜ੍ਹਨਾ, ਵਿਚਾਰਨਾ ਸਦਾ ਸੁੱਖ ਦੇਣ ਵਾਲਾ ਹੈ। ਗੁਰੂ ਜੀ ਗਰੰਟੀ ਦੇ ਰਹੇ ਹਨ, ਜਿਵੇਂ ਕਿ ਅਜਾਮਲ ਉਧਰਿਓ ਗਨਕਾ ਹੂ ਗਤ ਪਾਈ। ਇਤਨੇ ਘੋਰ ਅਪਰਾਧੀ ਵੀ ਹਰੀ ਦਾ ਨਾਮ ਸਿਮਰਨ ਕਰਕੇ ਦੁੱਖਾਂ ਤੋਂ ਉਹਨਾਂ ਦਾ ਛੁਟਕਾਰਾ ਹੋ ਗਿਆ, ਤੇ ਸਾਡਾ ਵੀ ਹੋ ਸਕਦਾ ਹੈ। ਕਿਉਂ ਨਹੀਂ ਹੋ ਸਕਦਾ? ਅਸੀਂ ਵੀ ਉਸ ਈਸ਼ਵਰ ਦੇ ਬਣਾਏ ਹੋਏ ਮਨੁੱਖ ਹਾਂ। ਸੱਚ ਦਾ ਰਾਹ ਪਕੜ ਕੇ, ਸੱਚ ਨਾਲ ਜੁੜ ਕੇ ਸਾਡਾ ਵੀ ਪਾਰ ਉਤਾਰਾ ਹੋ ਸਕਦਾ ਹੈ।
ਮੈਂ ਆਪ ਜੀ ਨੂੰ ਸੱਚ ਤੇ ਚੱਲਣ ਵਾਲੇ ਦੋ ਪਰਿਵਾਰਾਂ ਦੀ ਗੱਲ ਇੱਥੇ ਸੁਣਾਉਂਦਾ ਹਾਂ। ਇੱਕ ਸ਼ਹਿਰ ਵਿੱਚ ਕਰਿਆਨੇ ਦੀ ਸਭ ਤੋਂ ਵੱਡੀ ਦੁਕਾਨ ਹੈ, ਜਿਸ ਵਿੱਚ ਕਥਨੀ ਤੇ ਕਰਨੀ ਵਿੱਚ ਕੋਈ ਫਰਕ ਨਹੀਂ ਹੈ। ਕੋਈ ਵੀ ਮਨੁੱਖ ਉੱਥੇ ਸਮਾਨ ਲੈਣ ਜਾਂਦਾ ਹੈ, ਚਾਹੇ ਛੋਟਾ ਹੈ, ਚਾਹੇ ਵੱਡਾ ਹੈ, ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਸਭ ਨੂੰ ਇੱਕੋ ਰੇਟ ਲੱਗਦਾ ਹੈ, ਇੱਕੋ ਮੁੱਲ ਦੇਣਾ ਪੈਂਦਾ ਹੈ। ਉਸ ਦੁਕਾਨ ਤੇ ਚਾਰ ਭਰਾ ਕੰਮ ਕਰਦੇ ਹਨ। ਇੱਕ ਮਿੰਟ ਵੀ ਉਹਨਾਂ ਕੋਲ ਫੁਰਸਤ ਨਹੀਂ। ਇਤਨਾ ਕੰਮ ਹੈ ਕਿ ਉਹਨਾਂ ਕੋਲ ਹੋਰ ਕੰਮਾਂ ਲਈ ਕੋਈ ਫੁਰਸਤ ਨਹੀਂ, ਕਿਉਂਕਿ ਉਹ ਸੱਚ ਦੀ ਦੁਕਾਨ ਚਲਾਉਂਦੇ ਹਨ। ਮੈਂ ਉਹਨਾਂ ਨੂੰ 50 ਸਾਲਾਂ ਤੋਂ ਜਾਣਦਾ ਹਾਂ ਤੇ ਦੁਕਾਨ ਉਸੇ ਤਰ੍ਹਾਂ ਹੀ 50 ਸਾਲਾਂ ਤੋਂ ਚੱਲਦੀ ਆ ਰਹੀ ਹੈ। ਕੋਈ ਮੰਦਾ ਠੰਡਾ ਨਹੀਂ, ਕੰਮ ਦੀ ਕੋਈ ਘਾਟ ਨਹੀਂ। ਚਾਰ ਭਰਾਵਾਂ ਦੀਆਂ ਫੈਮਲੀਆਂ ਉੱਥੇ ਚੰਗੇ ਤਰੀਕੇ ਨਾਲ ਰਹਿੰਦੀਆਂ ਹਨ। ਸਾਰੇ ਗੁਰਮੁਖ ਹਨ, ਕੋਈ ਵੈਲ ਨਹੀਂ ਹੈ। ਸੱਚ ਦੇ ਰਾਹ ਤੁਰ ਪਈਏ ਤਾਂ ਗੁਰੂ ਬਰਕਤ ਪਾਉਂਦਾ ਹੀ ਪਾਉਂਦਾ ਹੈ। ਇੱਕ ਕਿਸਾਨ ਵੀਰ ਦੀ ਗੱਲ ਦੱਸਦਾ ਹਾਂ। ਉਹ ਚੰਗੀ ਖੇਤੀ ਕਰਦਾ ਹੈ, ਭਾਵ ਉਹ ਫਰਟੀਲਾਈਜ਼ਰ, ਪੈਸਟੀਸਾਈਡ, ਕੀੜੇ ਮਾਰ ਦਵਾਈਆਂ ਦੀ ਵਰਤੋਂ ਨਹੀਂ ਕਰਦਾ, ਸਿਰਫ ਦੇਸੀ ਰੂੜੀ ਦੀ ਵਰਤੋਂ ਕਰਦਾ ਹੈ। ਉਹ 12 ਏਕੜ ਜ਼ਮੀਨ ਵਿੱਚੋਂ ਚੰਗੀ ਕਮਾਈ ਕਰ ਲੈਂਦਾ ਹੈ। ਉਸ ਨੇ ਕਿਸੇ ਦਾ ਕੋਈ ਕਰਜ਼ ਨਹੀਂ ਲਿਆ ਕਦੇ ਵੀ। ਟਰੈਕਟਰ ਵੀ ਨਹੀਂ ਰੱਖਿਆ, ਕਾਰ ਵੀ ਨਹੀਂ ਰੱਖੀ ਹੋਈ। ਇੱਕ ਬਾਈਕ ਰੱਖਿਆ ਹੋਇਆ ਹੈ। ਵਾਹੀ ਕਿਰਾਏ ਤੇ ਚੱਲਣ ਵਾਲੇ ਟਰੈਕਟਰਾਂ ਨਾਲ ਕਰਾ ਲੈਂਦਾ ਹੈ। ਕਿਸੇ ਦਾ ਕਦੇ ਹੱਕ ਵੀ ਨਹੀਂ ਮਾਰਿਆ। ਹਰ ਵੇਲੇ ਉਸ ਦੇ ਮੂੰਹ ਵਿੱਚ ਸਿਮਰਨ ਹੁੰਦਾ ਹੈ ਜਾਂ ਜਪਜੀ ਸਾਹਿਬ ਦਾ ਪਾਠ। ਸਾਦੀ ਜ਼ਿੰਦਗੀ ਜੀ ਰਿਹਾ ਹੈ। ਲਾਲਚ ਉਸ ਦੇ ਨੇੜੇ ਵੀ ਨਹੀਂ ਲੰਘਿਆ ਹੋਇਆ। ਉਸ ਦੀ ਪੱਕੀ ਫਸਲ ਤੇ ਕਦੇ ਵੀ ਗੜਾ ਨਹੀਂ ਪਿਆ, ਪਰ ਉਸ ਦੇ ਨਾਲ ਵਾਲੇ ਖੇਤਾਂ ਵਿੱਚ ਕਈ ਵਾਰ ਗੜੇ ਪਏ ਹਨ। ਬੜਾ ਮਿੱਠਾ ਸੁਭਾਅ ਹੈ, ਆਵਾਜ਼ ਮਿੱਠੀ ਹੈ, ਗੱਲ ਮਾਪ ਤੋਲ ਕੇ ਕਰਦਾ ਹੈ, ਫਾਲਤੂ ਗੱਲ ਕਦੇ ਨਹੀਂ ਕਰਦਾ। ਅਜਿਹੇ ਮਨੁੱਖ ਦੇ ਚਿਹਰੇ ਤੇ ਹਲਕੀ ਮੁਸਕਾਨ ਜਾਂ ਸੰਤੁਸ਼ਟੀ ਪ੍ਰਗਟ ਹੁੰਦੀ ਹੈ। ਇਹ ਈਸ਼ਵਰ ਦੀ ਕਿਰਪਾ ਸਦਕਾ ਹੀ ਹੁੰਦਾ ਹੈ। ਈਸ਼ਵਰ ਭਗਤੀ ਭਾਵ ਸੱਚੀ ਜ਼ਿੰਦਗੀ ਸੁੱਖ ਹੀ ਸੁੱਖ ਦਿੰਦੀ ਹੈ।
ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।